ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਮੇਅਰ ਪਦਮਜੀਤ ਮਹਿਤਾ ਆਏ ਸਿਰਕੀ ਬਾਜ਼ਾਰ ਦਾ ਜਾਇਜ਼ਾ ਲੈਣ ਅਤੇ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਕਿ ਪਾਣੀ ਦਾ ਪੱਕਾ ਇਲਾਜ ਕਿੱਦਾਂ ਕੀਤਾ ਜਾਵੇ। ਮੇਅਰ ਪਦਮਜੀਤ ਮਹਿਤਾ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਹਿਲਾਂ ਜੋ ਵੀ ਪ੍ਰਾਈਵੇਟ ਕੰਪਨੀਆਂ ਜਿਸ ਤਰ੍ਹਾਂ ਕਿ ਤ੍ਰਿਵੇਣੀ ਵਗੈਰਾ ਆਈਆਂ ਸੀ ਤਾਂ ਉਹਨਾਂ ਨੇ ਕੋਈ ਪੱਕਾ ਹੱਲ ਨਹੀਂ ਕੀਤਾ ਅਤੇ ਬਾਜ਼ਾਰਾਂ ਦਾ ਪਾਣੀ ਜਿਹੜਾ ਹੈ ਮੀਂਹ ਤੋਂ ਬਾਅਦ, ਬਾਰਿਸ਼ ਤੋਂ ਬਾਅਦ ਬਾਜ਼ਾਰਾਂ ਦੇ ਵਿੱਚ ਪਾਣੀ ਦੋ ਦੋ ਤਿੰਨ ਤਿੰਨ ਦਿਨ ਰੁਕਿਆ ਰਹਿੰਦਾ, ਪਰ ਜਿਸ ਦਾ ਕੋਈ ਪੱਕਾ ਇਲਾਜ ਨਹੀਂ ਸੀ ਅਤੇ ਲੋਕਾਂ ਨੂੰ ਬੜੀਆਂ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੁੰਦਾ ਸੀ। ਕੀ ਹੈ ਪੂਰੀ ਜਾਣਕਾਰੀ, ਆਓ ਸੁਣਦੇ ਹਾਂ ਅਸ਼ੋਕ ਬਾਂਸਲ ਦੀ ਰਿਪੋਰਟ ਦੇ ਵਿੱਚ।
ਪਿਛਲੇ 40 ਤੋਂ 45 ਸਾਲਾਂ ਦੀ ਹੈ ਇਹ।
ਆਈਡੀ ਨੀਵੀਂ ਕਰੋ ਯਾਰ।
ਕੀ ਕਹਿਣਾ ਚਾਹੋਗੇ ਪਹਿਲਾਂ ਵੀ ਕੱਲ?
ਸਰ ਦੇਖੋ, ਇਹ ਤਾਂ ਬੜੀ ਦਰਦਨਾਕ ਚੀਜ਼ ਹੈਗੀ ਹੈ। ਆਪਾਂ ਬਠਿੰਡੇ ਸ਼ਹਿਰ ਦੇ ਇੰਨੇ ਪੁਰਾਣੇ ਵਾਸੀ ਹੈਗੇ, ਇੰਨੇ ਪੁਰਾਣੇ ਇੱਥੇ ਵਸਨੀਕ ਸਾਰੇ ਇਕੱਠੇ ਹੋਏ ਆ ਤੇ ਬੜੀ ਦਰਦਨਾਕ ਚੀਜ਼ ਹੈ ਕਿ ਦੇਖੋ ਕਿੰਨੇ ਦੁਕਾਨਦਾਰਾਂ ਦੀ ਦਿਹਾੜੀ ਖਰਾਬ ਹੁੰਦੀ ਹੈ, ਬਿਜ਼ਨਸ ਖਰਾਬ ਹੁੰਦਾ।
ਬੜੇ ਪਰਿਵਾਰ ਰਹਿੰਦੇ ਸਾਡੇ ਬੱਚੇ, ਛੋਟੇ ਬੱਚੇ ਜੀ, ਛੋਟੇ ਜਿਹੇ ਬੱਚੇ ਆ ਪਰਿਵਾਰ ਜੀ।
ਹਾਂਜੀ, ਉਹੀ ਤਾਂ ਗੱਲ ਹੈ ਨਾ ਜੀ, ਕਿੰਨੇ ਪਰਿਵਾਰਾਂ ਦਾ ਨੁਕਸਾਨ ਹੈਗਾ, ਬਿਜ਼ਨਸ 'ਚ ਨੁਕਸਾਨ ਹੁੰਦਾ, ਊਂ ਡੇਲੀ ਮਰਰਾ 'ਚ ਨੁਕਸਾਨ ਹੁੰਦਾ ਤੇ ਵੈਸੇ ਵੀ ਪਬਲਿਕ ਪ੍ਰਾਪਰਟੀ ਦਾ ਕਿੰਨਾ ਨੁਕਸਾਨ ਹੈ। ਇਸ ਨੂੰ ਜਲਦ ਤੋਂ ਜਲਦ ਹੱਲ ਕਰਨਾ ਚਾਹੀਦਾ। ਅਸੀਂ ਆਪਣੇ ਸਲਾਹਕਾਰ ਨੂੰ, ਜੈਨ ਸਾਹਿਬ ਨੂੰ ਤੇ ਸਾਰੇ ਕਾਉਂਸਲਰ ਸਾਹਿਬਾਨ ਨੂੰ ਵੀ ਨਾਲ ਲੈ ਕੇ ਆਏ ਹਾਂ, ਕਿਉਂਕਿ ਉਹਨਾਂ ਦੀ ਬਹੁਤ ਇੰਪੋਰਟੈਂਟ ਸਾਨੂੰ ਇਨਸਾਈਟ ਮਿਲ ਸਕਦੀ ਹੈ ਇਹਦੇ 'ਚ। ਉਹਨਾਂ ਦਾ ਕਾਫੀ ਵਧੀਆ ਤੇ ਪੁਰਾਣਾ ਐਕਸਪੀਰੀਅੰਸ ਹੈਗਾ ਤੇ ਹੁਣ ਸਾਨੂੰ ਪਤਾ ਲੱਗ ਰਿਹਾ ਕਿ ਇਸ ਚੀਜ਼ ਦੀ ਸਫਾਈ ਨਹੀਂ ਹੋਈ ਪਿਛਲੇ 5 ਸਾਲ ਤੋਂ। ਦੇਖੋ, ਜਿਹੜੀ ਚੀਜ਼ ਆਪਣੇ ਨੋਟਿਸ 'ਚ ਆਉਂਦੀ ਹੈ, ਅਸੀਂ ਐਕਸੀਅਨ ਸਾਹਿਬ ਵੀ, ਸਾਰੇ B&R ਵਾਲੇ ਵੀ ਤੇ ਸੀਵਰੇਜ ਬੋਰਡ ਦੇ ਵੀ ਸਾਡੇ ਨਾਲ ਇੱਥੇ ਪਹੁੰਚੇ ਆ ਤੇ ਬਾਰਿਸ਼ ਅਸੀਂ ਸਾਡੀ ਟੀਮ ਨਾਲ ਦੁਬਾਰਾ ਖੁੱਲ੍ਹ
ਮੇਅਰ ਸਾਹਿਬ, ਜਿਹੜੇ
ਅੱਧੇ ਬੰਦ ਪਿਆ ਜੀ, ਬਿਲਕੁਲ ਜੀ।
ਸਾਰੇ ਸ਼ਹਿਰ 'ਚ ਹੀ ਇਹੀ ਹਾਲ ਹੈਗਾ ਜੀ, ਇਕੱਲਾ ਇਹ ਸਿਰਕੀ ਬਾਜ਼ਾਰ ਦਾ ਨਹੀਂ, ਕਿਸੇ ਵੀ ਰੋਡ ਤੇ ਚਲੇ ਜਾਓ ਇਹੀ ਸਮੱਸਿਆ ਹੈ ਜੀ ਸਭ ਤੋਂ ਵੱਡੀ।
ਆਪਣਾ ਕੀ ਨਾਮ ਸੀ ਉਹਦਾ ਕੰਪਨੀ ਦਾ ਜੀ? ਮੇਅਰ ਸਾਹਿਬ, ਤ੍ਰਿਵੇਣੀ ਕੰਪਨੀ ਆ ਨਾ, ਕਰੋੜਾਂ ਰੁਪਏ ਦਾ ਠੇਕਾ ਉਹਨੂੰ ਦਿੱਤਾ ਗਿਆ ਸੀ ਪਿਛਲੀਆਂ ਸਰਕਾਰਾਂ ਵੱਲੋਂ। ਇਹ ਕੀ ਕਹਿਣਾ ਚਾਹੋਗੇ ਤੁਸੀਂ, ਇਹ ਅੱਕ ਬੀਜੇ ਕਿਨੇ ਆ ਇਹ ਜਿਹੜੇ ਪਾਣੀ ਕਿਉਂ ਕਰੋੜਾਂ ਰੁਪਏ ਦਾ ਪਹਿਲਾ ਠੇਕਾ ਉਹਨੂੰ ਤ੍ਰਿਵੇਣੀ ਨੂੰ ਦਿੱਤਾ, ਹਜੇ ਵੀ ਮੈਨੂੰ ਲੱਗਦਾ ਤ੍ਰਿਵੇਣੀ ਦਾ ਇੰਟਰਫੇਅਰੈਂਸ ਹੈਗੀ ਇੱਥੇ।
ਦੇਖੋ ਜੀ, ਬਿਲਕੁਲ ਜੋ ਪਹਿਲਾਂ ਹੋ ਚੁੱਕਿਆ ਉਹ ਤਾਂ ਬਹੁਤ ਗਲਤ ਹੋਇਆ ਤੇ ਗਲਤ ਸਾਡੇ ਨਾਲ ਨਹੀਂ, ਬਠਿੰਡੇ ਸ਼ਹਿਰ ਦੀ ਪਬਲਿਕ ਨਾਲ ਹੋਇਆ। ਮਗਰ ਇਸ ਚੀਜ਼ ਦੀ ਮੈਂ ਤੁਹਾਡੇ ਸਾਰਿਆਂ ਨੂੰ ਗਾਰੰਟੀ ਦਿੰਦਾ ਕਿ ਇਹ ਤਕਲੀਫ ਤੁਹਾਨੂੰ ਦੁਬਾਰਾ ਨਹੀਂ ਆਉਣ ਦੇਵਾਂਗੇ। ਤ੍ਰਿਵੇਣੀ ਜੈਸੀ ਕੰਪਨੀ ਅਸੀਂ ਦੁਬਾਰਾ ਬਠਿੰਡੇ ਸ਼ਹਿਰ 'ਚ ਨਹੀਂ ਵੜਨ ਦੇਵਾਂਗੇ। ਸਾਡੇ ਵਾਸਤੇ ਕਿਸੇ ਵੀ ਚੀਜ਼ ਤੋਂ ਪਹਿਲਾਂ ਜ਼ਰੂਰੀ ਸਾਡੇ ਬਠਿੰਡੇ ਸ਼ਹਿਰ ਦੇ ਲੋਕ ਹੈ, ਉੱਥੋਂ ਦਾ ਵਪਾਰ ਹੈ, ਉੱਥੋਂ ਦੇ ਘਰ ਹੈ ਤੇ ਅਸੀਂ ਉਹਨਾਂ ਵਾਸਤੇ ਜਿੰਨਾ ਕੰਮ ਕਰ ਸਕਦੇ ਹਾਂ, ਜਿੰਨੀ ਡਿਵੈਲਪਮੈਂਟ ਦਾ ਕੰਮ ਕਰ ਸਕਦੇ ਉਹ ਕਰਾਂਗੇ, ਚਾਹੇ ਸਾਨੂੰ ਇੱਥੇ ਖੜ੍ਹਨਾ ਪਵੇ ਕਿੰਨੀ ਮਰਜ਼ੀ।
ਚਲਦਾ ਕਰਤੀ ਉਹ ਕੰਪਨੀ, ਚਲਦਾ ਕਰਤੀ ਕੰਪਨੀ ਜੀ ਉਹ।
ਸਰ ਹਜੇ ਬਸ ਆਲਮੋਸਟ ਉਹ ਚੱਲਦਾ ਕਰਤੀ, 31 ਤੱਕ ਹੀ ਸੀਗੀ ਬਸ, ਉਸ ਤੋਂ ਬਾਅਦ ਹੁਣ ਆਪਾਂ ਆਪਣੇ ਹੱਥ 'ਚ ਲੈ
ਅੱਗੇ ਮੌਕੇ ਦੇਖੋ ਜੀ ਦੁਕਾਨਾਂ ਬੰਦ।
ਸਰ, ਇੱਥੇ ਨਾ ਫਲਾਂ ਦੀ ਰੇਹੜੀਆਂ ਖੜਦੀਆਂ, ਕੁਝ ਦੁਕਾਨਦਾਰ ਹੈਗੇ, ਹੁਣ ਜਾਲੀਆਂ ਚੋਂ ਕੂੜਾ ਕੱਢੀ ਜਾ ਰਹੀ ਹੈ।
ਕੀ ਕਰਦਾ ਸਾਰਿਆਂ ਨੂੰ ਕਿ ਆਪਣਾ ਵੀ ਫਰਜ਼ ਨਿਭਾਓ। ਕਿਉਂ? ਕਿਉਂਕਿ ਜਿਹੜੀ ਰੋਡ ਜਾਲੀਆਂ ਬਣੀਆਂ, ਉਹ ਆਪਣੇ ਸਾਰਿਆਂ ਦੀ ਸਹੂਲਤ ਵਾਸਤੇ ਹੀ ਬਣੀਆਂ। ਜੇ ਆਪਾਂ ਉਹਨਾਂ 'ਚ ਕੂੜਾ ਵਗੈਰਾ ਸਿੱਟ ਕੇ ਉਹਨਾਂ ਨੂੰ ਬਲੌਕ ਕਰਾਂਗੇ ਤਾਂ ਇਹੀ ਹਾਲਤ ਹੋਣਾ। ਦੇਖੋ, ਸੀਵਰੇਜ ਬੋਰਡ ਤੇ ਮਿਊਨਿਸਪਲ ਕਾਰਪੋਰੇਸ਼ਨ ਵੀ ਕਿਸੇ ਹੱਦ ਤੱਕ ਕੰਮ ਕਰ ਸਕਦੀ ਹੈ। ਉਸ ਤੋਂ ਬਾਅਦ ਆਪਾਂ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦਾ ਵੀ ਫਰਜ਼ ਨਿਭਾਉਣਾ ਤੇ ਉਸ ਦੇ ਤਹਿਤ ਤੇ ਆਪਾਂ ਕੰਮ ਕਰੀਏ ਤੇ ਆਪਦੀ ਜ਼ਿੰਮੇਵਾਰੀ ਦੇ ਨਾਲ ਆਪਦਾ ਕੂੜਾ ਪ੍ਰੋਪਰ ਸਹੀ ਜਗ੍ਹਾ ਤੇ ਸਿੱਟਿਆ ਜਾਵੇ।
ਮੇਅਰ ਸਾਹਿਬ, ਕਈ ਸਟੇਟਾਂ ਦੇ ਵਿੱਚ ਪਲਾਸਟਿਕ ਪੋਲੀਥੀਨ ਤੇ ਹਜੇ ਵੀ ਬੈਨ ਲੱਗਿਆ ਹੋਇਆ, ਮਤਲਬ ਵਰਤਦੇ ਨਹੀਂ। ਆਪਣੇ ਇੱਥੇ ਜ਼ਿਆਦਾਤਰ ਜਿੰਨੇ ਵੀ ਤੁਹਾਡੇ ਵਰਕ ਕੰਮ ਕਰੀ ਜਾਂਦੇ ਆ ਮੁਲਾਜ਼ਮ, ਸਾਰੇ ਪੋਲੀਥੀਨ ਕਰਕੇ ਜਿਹੜੇ ਸੀਵਰੇਜ ਦੀ ਜਾਲੀ ਦੇ ਵਿੱਚ ਫਸਦੇ, ਜਿਹਦਾ ਕਾਰਨ ਵੱਡਾ ਪਾਣੀ ਜਲਦੀ ਨਹੀਂ ਨਿਕਲਦਾ। ਇੱਥੇ ਬੈਨ ਕਈ ਵਾਰੀ ਲੱਗ ਚੁੱਕਿਆ, ਪੱਕਾ ਪਰਮਾਨੈਂਟ ਬੈਨ ਕਿਉਂ ਨਹੀਂ ਲੱਗਦਾ ਪੋਲੀਥੀਨ ਤੇ ਲਾਇਆ ਜਾਵੇ?
ਪ੍ਰੋਪਰ ਜਾਣੀ ਕਿ ਕਾਰਵਾਈ ਨਹੀਂ ਹੁੰਦੀ
ਆਪਣਾ ਕਰੋੜਾਂ ਰੁਪਇਆ
ਨਹੀਂ ਸਰ,
ਕਿਸੇ ਤਰ੍ਹਾਂ ਦੀ।
ਖਰਚ ਆਉਂਦਾ ਉਸ ਤੋਂ ਬਾਅਦ ਜਦੋਂ ਖੋਲ੍ਹਦੇ ਆ ਤੇ ਬੈਨ ਹੀ ਲੱਗ ਜੇ ਪੋਲੀਥੀਨ ਤੇ।
ਮੈਂ ਬਿਲਕੁਲ ਤੁਹਾਡੀ ਗੱਲ ਇਹ ਠੀਕ ਹੈ, ਇਹ ਇਸ 'ਤੇ ਸਟ੍ਰਿਕਟ ਐਕਸ਼ਨ ਲੈਣਾ ਬਣਦਾ ਵੀ ਹੈ, ਕਿਉਂਕਿ ਇੱਕ ਦੋ ਜਾਣਿਆਂ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਮਾਸ ਪਬਲਿਕ ਅਫੈਕਟ ਹੋਵੇ, ਤੇ ਅਸੀਂ ਇਸ 'ਤੇ ਆਪਣੀ ਟੀਮ ਦੇ ਨਾਲ ਬੈਠ ਕੇ ਸਟ੍ਰਿਕਟ ਐਕਸ਼ਨ ਲਵਾਂਗੇ ਤੇ ਜਲਦ ਤੋਂ ਜਲਦ ਕੋਸ਼ਿਸ਼ ਕਰਾਂਗੇ ਕਿ ਪਾਣੀ ਦੀ ਨਿਕਾਸੀ ਹੋਵੇ ਤੇ ਲੋਕਾਂ ਦੇ ਕੰਮ ਦੁਬਾਰਾ ਤੋਂ ਜਿਵੇਂ ਨਾਰਮਲ ਵਾਂਗੂ।
ਇਹ ਕਦੋਂ ਤੱਕ ਪਾਣੀ ਸਰ ਨਿਕਲ ਜੂਗਾ ਇਹ?
ਸਰ, ਮੈਂ ਉਮੀਦ ਕਰਦਾ ਕਿ ਅੱਜ 'ਚ ਕੱਢ ਦੇਣਾ ਚਾਹੀਦਾ।
ਠੀਕ
ਬਾਰਿਸ਼ਾਂ ਫੇਰ ਹੈ ਜੀ, ਬਾਰਿਸ਼ਾਂ
ਅੱਗੋਂ ਬੰਦ ਰਿਹਾ ਜੀ। ਸਰ, ਅਸੀਂ ਇੱਥੇ ਹੀ ਹਾਂ, ਜਦੋਂ ਤੱਕ ਕਲੀਅਰ ਨਹੀਂ ਹੁੰਦਾ ਅਸੀਂ ਇੱਥੇ ਹੀ ਮੌਜੂਦ ਹਾਂ ਤੇ ਹਰ ਸ਼ਹਿਰ ਦੇ ਉਸ ਏਰੀਏ 'ਚ ਜਾਂਦੇ ਰਵਾਂਗੇ ਜਿੱਥੇ ਐਸੀ ਪ੍ਰੋਬਲਮ ਆ ਰਹੀ ਹੈ।
ਨਾਲ ਅੱਗੋਂ ਬੰਦ ਵੇ ਗਾਹਾਂ ਤੋਂ ਉੱਥੇ ਪਾਣੀ ਨਿਕਲ ਜਾਂਦੀ।
ਕਿੰਨੀਆਂ ਮੋਟਰਾਂ ਸਰ ਇਸ ਟਾਈਮ ਕੰਮ ਕਰ ਰਹੀਆਂ ਆਪਣੀਆਂ ਲੱਗੀਆਂ ਤੇ
ਠੀਕ
ਹਾਂ, ਸਾਰੀਆਂ
ਕਿੰਨੇ ਮੁਲਾਜ਼ਮ ਆਪਣੇ ਕੰਮ ਕਰ ਰਹੇ ਆ ਇਸ ਟਾਈਮ?
ਮੋਟਰਾਂ ਤੇ ਸਾਰੇ ਮੁਲਾਜ਼ਮ ਤੈਨਾਤ ਹੈ।
ਦੋ ਮੋਟਰ ਸਾਡੀ ਆਪਣੇ ਆਪ ਚੱਲ ਰਹੀਆਂ ਜੀ, ਇੱਕ ਉਹ ਚੱਲ ਰਹੀ ਹੈ ਲਗਾਤਾਰ, ਤਿੰਨ ਚੱਲ ਰਹੀਆਂ
ਜਿੱਥੇ
ਲਗਭਗ 26 ਡਿਸਪੋਜ਼ਲ ਆਪਣੇ ਜਿਹੜੇ ਸਾਰੇ ਵਰਕਿੰਗ ਹੈ।
ਜੀ।
ਹਾਂ ਬਿਲਕੁਲ, ਤੇ ਜਿੱਥੇ ਵੀ ਕੁਝ ਤਕਲੀਫ ਆ ਰਹੀ ਹੈ, ਚਾਹੇ ਉਹ ਡੀਜ਼ਲ ਦੀ ਹੋਵੇ, ਦੇਖੋ ਖਪਤ ਹੋ ਰਹੀ ਹੈ, ਵਿੱਚ ਦੀ ਪਾਵਰ ਕੱਟਸ ਵੀ ਲੱਗ ਰਹੇ ਆਪਣੇ ਬਾਰਿਸ਼ ਕਰਕੇ, ਬਟ ਆਪਣੀ ਟੀਮ ਉੱਥੇ ਮੌਜੂਦ ਹੈ ਤੇ ਟਾਈਮ ਟੂ ਟਾਈਮ ਸਾਨੂੰ ਫੋਨ 'ਤੇ ਅਪਡੇਟ ਆ ਰਿਹਾ, ਫੋਟੋਜ਼ ਆ ਰਹੀਆਂ ਕਿ ਸਾਰੀ ਟੀਮ ਉੱਥੇ ਲੱਗੀ ਹੋਈ ਹੈ, ਤੇ ਬਸ ਮੈਂ ਉਮੀਦ ਕਰਦਾ ਕਿ ਇਹ ਕੰਮ ਜਲਦੀ।
ਸਾਰੀਆਂ ਮੋਟਰਾਂ ਵਰਕਿੰਗ 'ਚ ਹੈ।
ਠੀਕ।